ਇਸ ਟਾਈਮ ਸਾਲ ਦੇ ਸਾਲ ਤੇ ਪਾਣੀ ਤੁਰਿਆ ਆਉਂਦਾ ਵਾ ਤੇ ਸਾਡਾ ਤੇ ਜਿਹੜਾ ਕੋਈ ਆਮਦਨ ਕੀ ਤੇ ਸਾਡਾ ਤੇ ਵਿਆਜ ਹੀ ਨਹੀਂ ਮੁੰਡਿਆ। ਸਾਨੂੰ ਤੇ ਕੋਈ ਉੱਥੇ ਲਾਲਾ ਕੋਈ ਝੱਲਣ ਨੂੰ ਤਿਆਰ ਨਹੀਂ ਗਾ ਇਸ ਟਾਈਮ ਤੇ ਵੀ।
ਮੁਸੀਬਤ ਇਹੋ ਜਿਹੀ ਆਉਂਦੀ ਜਾਂਦੀ ਵੀ ਆਏ ਸਾਲ ਉਹ ਤੋਂ ਜ਼ਿਆਦਾ ਵੱਧਦੀ ਜਾਂਦੀ ਆ। ਟਾਈਮ ਪਾਸ ਧੱਕਾ ਕਰਕੇ ਰੋਟੀਆਂ ਹੀ ਖਾਂਦੇ ਫਿਰਦੇ ਆ ਅਸੀਂ, ਕੋਈ ਸਾਡੀ ਕੋਈ ਜ਼ਿੰਦਗੀ ਨਹੀਂ ਇੱਥੇ ਦੁਨੀਆ ਤੇ। ਇਹ ਤੇ ਬੁੱਤ ਖਲੋਤੇ ਦੀਦੇ ਆਲੀ ਦੇ। ਇਹ ਸਾਡੇ ਪਿਛਲੇ ਸਾਲ ਉਹ ਤੋਂ ਵੀ ਜ਼ਿਆਦਾ, ਉਹ ਤੋਂ ਗਾਂਹ ਸਾਨੂੰ ਆ ਘਰਾਂ ਤੋਂ ਬਾਹਰ ਕੱਢਿਆ ਦੋ ਤਿੰਨ ਵਾਰ ਇਹਨੇ।
ਰਾਹਤ ਸਮੱਗਰੀ ਬਿਲਕੁਲ ਮਤਲਬ ਵੀ ਸਾਨੂੰ ਜਿੱਦਾਂ ਇਸ ਵਕਤ ਇਹ ਸਾਡੇ ਸਮਾਨ ਦੇ ਵਾਸਤੇ ਤਰਪਾਲਾਂ ਵਗੈਰਾ ਜਾਂ ਹੋਰ ਲੋੜੀਂਦਾ ਸਮਾਨ ਸਾਨੂੰ ਮੁਹੱਈਆ ਕਰਾਇਆ ਜਾਵੇ। ਸਾਨੂੰ ਤੇ ਕਣਕ ਬੀਜਣ ਦੀ ਵੀ ਕੋਈ ਉਮੀਦ ਨਹੀਂ ਹੈਗੀ ਜੀ।
Rozana Spokesman ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਵਰੁਣ ਸ਼ਰਮਾ। ਤਸਵੀਰਾਂ ਤੁਹਾਡੇ ਸਾਹਮਣੇ ਰੱਖ ਰਹੇ ਹਾਂ ਹੜ੍ਹਾਂ ਦੇ ਨਾਲ ਪਈ ਮਾਰ ਦੀਆਂ। ਸੁਲਤਾਨਪੁਰ ਲੋਧੀ ਦਾ ਉਹ ਇਲਾਕਾ ਹੈ ਜੋ ਹੜ੍ਹਾਂ ਦੀ ਮਾਰ ਹੇਠ ਹੈ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਜਿੱਥੇ ਇਸ ਪਾਣੀ ਨੇ ਜ਼ਮੀਨਾਂ ਬਰਬਾਦ ਕੀਤੀਆਂ ਨੇ। ਲਗਭਗ 4 ਤੋਂ 5 ਫੁੱਟ ਤੱਕ ਪਾਣੀ ਲੋਕਾਂ ਦੀਆਂ, ਕਿਸਾਨਾਂ ਦੀਆਂ ਜ਼ਮੀਨਾਂ ਦੇ ਵਿੱਚ ਭਰ ਚੁੱਕਿਆ ਹੈ ਤੇ ਹੁਣ ਇਸ ਪਾਣੀ ਨੇ ਲੋਕਾਂ ਦੇ ਘਰਾਂ ਦੇ ਅੰਦਰ ਵੀ ਦਾਖਲ ਹੋਣਾ ਸ਼ੁਰੂ ਕਰ ਦਿੱਤਾ ਹੈ। ਕੈਮਰਾਮੈਨ ਨੂੰ ਗੁਜ਼ਾਰਿਸ਼ ਕਰਾਂਗਾ ਕਿ ਇਸ ਘਰ ਦੇ ਵਿੱਚ ਬਣੇ ਪਸ਼ੂਆਂ ਦੇ ਵਾੜੇ ਨੂੰ ਜਿਹੜੇ ਉਹ ਕੈਮਰੇ ਦੇ ਵਿੱਚ ਕੈਦ ਕੀਤਾ ਜਾਵੇ, ਕਿਉਂਕਿ ਪਾਣੀ ਬੋਰਿਆਂ ਲਗਾ ਕੇ ਜਿਹੜਾ ਰੋਕ ਲਗਾਈ ਗਈ ਹੈ, ਪਰ ਜਿਹੜੇ ਪਸ਼ੂ ਨੇ ਉਹ ਵਿਚਾਰੇ ਗਿੱਲੇ ਥਾਂ ਬੱਝੇ ਰਹਿਣ ਨੂੰ ਮਜਬੂਰ ਨੇ, ਕਿਉਂਕਿ ਘਰ ਦੇ ਹਾਲਾਤ ਜਿਹੜੇ ਨੇ ਉਹ ਵਿਗੜਦੇ ਹੋਏ ਦਿਖਾਈ ਦੇ ਰਹੇ ਨੇ। ਲਗਾਤਾਰ ਜਿਹੜਾ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਹੈ ਉਹ ਵਾਧਾ ਹੋਇਆ ਜਿਹੜਾ ਉਹ ਦਿਖਾਈ ਦੇ ਰਿਹਾ ਹੈ। ਗੱਲਬਾਤ ਕਰਾਂਗੇ ਸਥਾਨਕ ਲੋਕਾਂ ਦੇ ਨਾਲ, ਕਿਹੜਾ ਪਿੰਡ ਹੈ, ਕਿੱਥੋਂ ਦੇ ਰਹਿਣ ਵਾਲੇ ਹੋ ਤੇ ਕੀ ਹਾਲਾਤ ਨੇ ਇਸ ਸਮੇਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਨਿਵਾਸੀ ਹਾਂ ਪਿੰਡ ਆਹਲੀ ਕਲਾਂ ਦੇ ਤੇ ਕੁਝ ਕੁ ਦਿਨਾਂ ਤੋਂ ਲੈ ਕੇ ਸਾਡੇ ਪਿੰਡ ਦੇ ਬਹੁਤ ਹੀ ਚਿੰਤਾਜਨਕ ਹਾਲਾਤ ਹਨ। ਪਾਣੀ ਦੀ ਮਾਰ 2023 ਵਿੱਚ ਵੀ ਬਹੁਤ ਇਸ ਇਲਾਕੇ ਨੂੰ ਪਈ ਸੀ, ਪਰ ਸਰਕਾਰ ਵੱਲੋਂ ਕੋਈ ਬਹੁਤਾ ਧਿਆਨ ਇਸ ਇਲਾਕੇ ਵੱਲ ਨਹੀਂ ਦਿੱਤਾ ਗਿਆ ਤੇ ਉਹੀ ਹਾਲਾਤ 2023 ਦੇ ਅਕੋਰਡਿੰਗ ਉਹੀ ਹਾਲਾਤ ਬਣ ਚੁੱਕੇ ਹਨ। ਪਸ਼ੂਆਂ ਵਾਲੇ ਬਰਾਂਡਿਆਂ ਵਿੱਚ ਪਾਣੀ ਪੈਣੇ ਸ਼ੁਰੂ ਹੋ ਚੁੱਕੇ ਹਨ। ਹੁਣ ਸਾਨੂੰ ਘਰਾਂ ਦਾ ਖਤਰਾ ਬਣ ਚੁੱਕਾ ਹੈ। ਝੋਨੇ ਤੇ ਪਹਿਲਾਂ ਸਾਡੇ ਬਰਬਾਦ ਹੋ ਗਏ ਹਨ ਤੇ ਹੁਣ ਸਾਡੇ ਘਰਾਂ ਨੂੰ ਖਤਰਾ ਹੈ। ਸੋ ਅਸੀਂ ਹੁਣ ਆਪਣਾ ਸਮਾਨ ਉੱਚੇ ਥਾਵਾਂ ਤੇ ਲੈ ਕੇ ਜਾਣਾ ਹੈ। ਸੋ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਸ ਇਲਾਕੇ ਵੱਲ ਧਿਆਨ ਦਿੱਤਾ ਜਾਵੇ ਤੇ ਸਥਾਨਕ ਸੰਗਤਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਇਸ ਇਲਾਕੇ ਦਾ ਸਹਿਯੋਗ ਕੀਤਾ ਜਾਵੇ।
ਐਗਜ਼ੈਕਟ ਲੋਕੇਸ਼ਨ ਇਹ ਹੈ ਕਿਹੜੀ?
ਇਹ ਜੀ, ਇਹ ਸੁਲਤਾਨਪੁਰ ਲੋਧੀ ਸ਼ਹਿਰ ਸਾਡਾ, ਪਿੰਡ ਆਹਲੀ ਕਲਾਂ, ਜ਼ਿਲ੍ਹਾ ਕਪੂਰਥਲਾ ਜੀ।
ਤੇ ਇਹ ਪਾਣੀ ਕਿੱਦਣ ਤੋਂ ਇੱਥੇ ਆਉਣਾ ਸ਼ੁਰੂ ਹੋਇਆ ਤੇ ਹੁਣ ਕਦੋਂ ਤੋਂ ਵੱਧ ਰਿਹਾ ਹੈ?
ਇਸ ਪਾਣੀ ਨੂੰ ਜੀ 4 ਦਿਨ ਹੋ ਚੁੱਕੇ ਆ ਤੇ ਅੱਜ ਸਵੇਰ ਦਾ ਪਾਣੀ ਬਹੁਤ ਜ਼ਿਆਦਾ ਵੱਧ ਰਿਹਾ ਹੈ ਜੀ। ਹਾਂਜੀ, ਕਾਫੀ ਪਾਣੀ ਵੱਧ ਚੁੱਕਾ ਹੈ ਦਰਿਆ ਦਾ।
ਹੋਰ ਕੀ ਕੀ ਸਮੱਸਿਆਵਾਂ ਆ ਰਹੀਆਂ ਇੱਥੇ?
ਹੋਰ ਸਮੱਸਿਆਵਾਂ, ਪ੍ਰਸ਼ਾਸਨ ਹਾਲੇ ਤੱਕ ਇੱਥੇ ਮਤਲਬ ਵੀ ਪਹੁੰਚ ਨਹੀਂ ਕੀਤੀ ਆ। ਤੁਹਾਡਾ ਚੈਨਲ ਪਹੁੰਚਿਆ ਹੋਇਆ ਹੈ, ਆਪ ਜੀ ਦਾ ਬਹੁਤ ਧੰਨਵਾਦ। ਬਾਕੀ ਸੰਗਤਾਂ ਕਾਫੀ ਇਲਾਕੇ ਦੀਆਂ ਸਹਿਯੋਗ ਕਰ ਰਹੀਆਂ ਹਨ ਤੇ ਰਾਹਤ ਸਮੱਗਰੀ ਬਿਲਕੁਲ ਮਤਲਬ ਵੀ ਸਾਨੂੰ ਜਿੱਦਾਂ ਇਸ ਵਕਤ ਇਹ ਸਾਡੇ ਸਮਾਨ ਦੇ ਵਾਸਤੇ ਤਰਪਾਲਾਂ ਵਗੈਰਾ ਜਾਂ ਹੋਰ ਲੋੜੀਂਦਾ ਸਮਾਨ ਸਾਨੂੰ ਮੁਹੱਈਆ ਕਰਾਇਆ ਜਾਵੇ।
ਕਿੰਨੀ ਜ਼ਮੀਨ ਹੈ ਜਿਹੜੀ ਇਸ ਇਲਾਕੇ ਦੀ ਪ੍ਰਭਾਵਿਤ ਹੈ?
ਕਮ ਸੇ ਕਮ 4 ਤੋਂ 5 ਹਜ਼ਾਰ ਕਿੱਲਾ ਜੋ ਇਸ ਟਾਈਮ ਤੱਕ ਮਤਲਬ ਵੀ ਸਾਰਾ ਬਿਲਕੁਲ ਡੈਮੇਜ ਹੋ ਚੁੱਕਾ ਹੈ। ਮਤਲਬ ਵੀ ਜਮਾਂ ਹੀ ਜੇ ਕਹਿ ਦਈਏ ਵੀ ਮੁੱਢ ਤੋਂ ਹੀ ਝੋਨਾ ਖਤਮ ਹੋ ਚੁੱਕਾ ਹੈ। ਸਾਨੂੰ ਤੇ ਕਣਕ ਬੀਜਣ ਦੀ ਵੀ ਕੋਈ ਉਮੀਦ ਨਹੀਂ ਹੈਗੀ ਜੀ, ਵੀ ਕਣਕਾਂ ਤੱਕ ਬਹੁਤ ਮੁਸ਼ਕਲ ਹੈ ਜੇ ਵੀ ਸਾਡੀ ਇਹ ਪੈਲੀ ਵੱਤਰ ਵਿੱਚ ਆ ਜਾਵੇ।
ਪੁਰਾਣੇ ਸਮੇਂ ਦੀ ਗੱਲ ਕਰੀਏ, 2023 ਦੇ ਵਿੱਚ ਵੀ ਮਾਰ ਪਈ, ਇਸ ਵਾਰ ਦੋਹਰੀ ਮਾਰ ਜਿਹੜੀ ਪੈਂਦੀ ਹੋਈ ਕਿਸਾਨ ਨੂੰ ਦਿਖਾਈ ਦੇ ਰਹੀ ਹੈ। ਕਿਤੇ ਨਾ ਕਿਤੇ ਵੱਡੀ ਆਰਥਿਕ ਸੱਟ ਵੀ ਵੱਜੀ ਹੈ। ਹਾਲਾਤਾਂ ਚੋਂ ਨਿਕਲੇਗਾ ਕਿਵੇਂ ਕਿ ਕਿਸਾਨ?
ਇਹ ਤੇ ਬਹੁਤ ਜ਼ਿਆਦਾ ਔਖਾ ਹੈ ਜੀ। ਦੇਖੋ ਜੀ, ਕਿਸਾਨ ਛੋਟਾ ਹੈ ਚਾਹੇ ਵੱਡਾ ਕਿਸਾਨ ਹੈ, ਉਹਦਾ ਇੱਕ ਆਰਥਿਕ ਸਾਧਨ ਜਿਹੜਾ ਹੈ ਉਹ ਸਭ ਤੋਂ ਵੱਡਾ ਆਪਣੀ ਫਸਲ ਹੈ। 2023 ਦੇ ਵਿੱਚ ਇਸ ਇਲਾਕੇ ਵਿੱਚ ਬਹੁਤ ਜ਼ਿਆਦਾ ਪਾਣੀ ਦੇ ਨਾਲ ਰੇਤਾ ਵੀ ਪੈ ਚੁੱਕਾ ਸੀ। ਉਸ ਰੇਤੇ ਨੂੰ ਸਾਫ਼ ਕਰਨ ਲਈ ਸੰਗਤਾਂ ਨੇ ਬਹੁਤ ਸਹਿਯੋਗ ਕੀਤਾ ਤੇ ਸੰਗਤ ਇਲਾਕੇ ਦਾ ਤੇ ਪੂਰੀ ਸੰਗਤ ਨੇ ਬਹੁਤ ਹੀ ਵੱਡੀ ਮਿਹਨਤ ਕਰਕੇ ਪੈਲੀਆਂ ਵਾਹੁਣ ਯੋਗ ਬਣਾਈਆਂ। ਪਰ 2025 ਦੇ ਵਿੱਚ ਸੇਮ ਇਹੋ ਹੀ ਕੰਡੀਸ਼ਨ ਹੋ ਚੁੱਕੀ ਹੈ ਵੀ ਹੁਣ ਵੀ ਜਦੋਂ ਪਾਣੀ ਸਾਫ਼ ਹੋਵੇਗਾ ਤੇ ਫਸਲਾਂ ਦੇ ਵਿੱਚ ਰੇਤਾ ਦੇਖਣ ਨੂੰ ਮਿਲੇਗਾ।
ਸਾਡੇ ਨਾਲ ਬਜ਼ੁਰਗ ਵੀ ਮੌਜੂਦ ਨੇ। ਬਜ਼ੁਰਗੋ, ਬਿਆਸ ਦਰਿਆ ਨੇ ਚਾਰ ਚਫੇਰੇ ਇਸ ਇਲਾਕੇ ਨੂੰ ਘੇਰਾ ਪਾ ਲਿਆ।
ਹਾਂਜੀ ਹਾਂਜੀ।
ਹਾਲਾਤ 23 ਦੇ ਵਿੱਚ ਵੀ ਇਹੀ ਸੀ, 19 ਦੇ ਵਿੱਚ ਵੀ ਇਹੀ ਸੀ। ਲਗਾਤਾਰ ਜਿਹੜਾ ਹੈ ਕਿਸਾਨ ਇਸ ਬਿਆਸ ਦਰਿਆ ਦੀ ਮਾਰ ਝੱਲ ਰਿਹਾ ਹੈ। ਕਿਵੇਂ ਸੁਧਰਨਗੇ ਹਾਲਾਤ, ਕੀ ਲੱਗਦਾ ਹੈ?
ਇਹ ਤਾਂ ਕੋਈ ਸਮਝ ਨਹੀਂ ਲੱਗਦੀ। ਅਸੀਂ ਤੇ ਮੱਲਾਂ ਮਾਰੀਆਂ ਵੀ ਹਿੰਮਤ ਕਰਦੇ ਆ ਆਪਦੀ, ਵੱਧ ਤੋਂ ਵੱਧ ਕੋਸ਼ਟ ਕਰਦੇ ਆ। ਅੱਗੇ 4 ਮਹੀਨੇ 2023 ਚ ਪਾਣੀ ਵਗ ਗਿਆ, ਉਦੋਂ ਸੰਗਤਾਂ ਨੇ ਸਹਿਯੋਗ ਦਿੱਤਾ, ਬੰਨ ਬੱਧਾ। ਹੁਣ ਵੀ ਸੰਗਤਾਂ ਸਹਿਯੋਗ ਦੇਣਗੀਆਂ, ਗਾਂਹ ਅਸੀਂ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਖਾਣ ਪੀਣ ਲਈ ਆਪਦਾ ਕੋਈ ਗੁਜ਼ਾਰਾ ਕਰ ਸਕਦੇ, ਕਣਕ ਪੱਠਾ ਬੀਜ ਸਕਦੇ ਆ, ਨਹੀਂ ਤੇ ਸਾਡੇ ਪੱਲੇ ਕੁਝ ਨਹੀਂ ਹੋਣਾ। ਇਸ ਟਾਈਮ ਸਾਲ ਦੇ ਸਾਲ ਤੇ ਪਾਣੀ ਤੁਰਿਆ ਆਉਂਦਾ ਵਾ ਤੇ ਸਾਡਾ ਤੇ ਜਿਹੜਾ ਕੋਈ ਆਮਦਨ ਕੀ ਤੇ ਸਾਡਾ ਤੇ ਵਿਆਜ ਹੀ ਨਹੀਂ ਮੁੰਡਿਆ। ਸਾਨੂੰ ਤੇ ਕੋਈ ਉੱਥੇ ਲਾਲਾ ਕੋਈ ਝੱਲਣ ਨੂੰ ਤਿਆਰ ਨਹੀਂ ਗਾ ਇਸ ਟਾਈਮ ਤੇ ਵੀ। ਜਾਂ ਅਸੀਂ ਕੋਈ ਰਿਸ਼ਤੇਦਾਰ ਤੋਂ ਜਾਂ ਕਿਸੇ ਤੋਂ ਠੱਗ ਠੁੱਕ ਕੇ ਆਪਦੀ ਕੋਈ ਫਸਲਵਾੜੀ ਗਾਂਹ ਕਰਾਂਗੇ ਸਮਾਂ ਆਉਣ ਵਾਲੇ ਵਿੱਚ, ਪਰ ਮੁਸ਼ਕਲ ਆ ਸਾਨੂੰ। ਆ ਜਿਹੜੇ ਹਾਲਾਤ ਦੀਂਹਦੇ ਆ ਨਾ, ਸਾਡੇ 2023 ਦੇ ਵਿੱਚ ਇੰਨਾਂ ਕਮਰਿਆਂ ਦੇ ਵਿੱਚ 2-2 3-3 ਫੁੱਟ ਪਾਣੀ ਸੀ। ਹੁਣ ਚੰਦ ਮਿੰਟਾਂ ਦੇ ਵਿੱਚ ਹੀ ਪਾਣੀ ਐ ਚੜਦਾ ਜਾਂਦਾ, ਜਿਵੇਂ ਸਾਨੂੰ ਉਹ ਨਜ਼ਰ ਆਉਂਦਾ ਜਾਂਦਾ ਸਮਾਂ ਵੀ ਅਸੀਂ ਸਮਾਨ ਬਾਹਰ ਕੱਢ ਕੇ ਤੇ ਕੋਠੇ ਤੇ ਲਿਜਾਣਾ ਚਾਹੁੰਦੇ ਹੁਣ ਵੀ ਸਾਨੂੰ ਤਰਪਾਲਾਂ ਕੋਈ ਐਰਾ ਵਗੈਰਾ ਮਿਲਿਆ ਜਾਵੇ ਢੱਕਣ ਨੂੰ, ਜਿੱਦਾਂ ਸਾਡੀਆਂ ਵਸਤੂ ਅਸੀਂ ਕੋਠੇ ਤੇ ਖੜਦੀਆਂ ਵਾ, ਇਹਨਾਂ ਚੀਜ਼ਾਂ ਵਾਸਤੇ ਸਾਡੀ ਮਦਦ ਕੀਤੀ ਜਾਵੇ।
ਕਰਜ਼ ਵੀ ਹੈ ਸਿਰ ਤੇ ਇਸ ਇਲਾਕੇ ਦੇ ਕਿਸਾਨਾਂ?
ਬਹੁਤ ਬਹੁਤ ਜੀ, ਅਸੀਂ ਤੇ ਕਰਜ਼ੇ ਦੇ ਵਿੱਚ ਤੇ ਨੱਪੇ ਹੀ ਪਏ ਆ ਜੀ। ਹੁਣ ਪਿਛਲੇ ਵਾਰ ਵੀ ਪੈਲੀਆਂ ਨੂੰ ਵਾਹ ਵਾਹ ਕੇ, ਬਣਾ ਬਣਾ ਕੇ ਆਪਦੀ ਮਿਹਨਤ ਕੀਤੀ, ਨਹੀਂ ਕੋਈ ਕਣਕ ਵੀ ਸਵਾਦ ਨਾ ਹੋਈ। ਮੁੜ ਕੇ ਉਸ ਤੋਂ ਬਾਅਦ ਹੋਰ ਵੀ ਫਸਲਾਂ ਤੇ ਜਿਹੜਾ ਕੋਈ ਤੁਹਾਨੂੰ ਪਤਾ ਖਰਚਾ ਹੁੰਦਾ, ਪਰ ਮੁਸ਼ਕਲ ਆ ਕੰਮ ਦਾ, ਔਖਾ ਕੰਮ ਆ ਜੀ। ਸਾਡੇ ਗਾਂਹ ਬੱਚਿਆਂ ਦੇ ਵੀ ਬਹੁਤ ਜ਼ਿਆਦਾ ਪ੍ਰੈਸ਼ਰ ਪੈ ਰਿਹਾ ਵਾ। ਹਾਂਜੀ।
ਹੋਰ ਵੀ ਬਜ਼ੁਰਗ ਸਾਡੇ ਨਾਲ ਨੇ। ਬਜ਼ੁਰਗੋ, ਕਈ ਸਮੇਂ ਤੁਸੀਂ ਆਪਣੇ ਇਸ ਸਰੀਰ ਦੇ ਉੱਤੇ ਹੰਢਾਏ ਨੇ।
ਹਾਂਜੀ।
ਹੁਣ ਦੇ ਵਿੱਚ ਤੇ ਪਹਿਲਾਂ ਦੇ ਵਿੱਚ ਕੀ ਅੰਤਰ ਲੱਗ ਰਿਹਾ?
ਅੰਤਰ ਤੇ ਬਹੁਤ ਜ਼ਿਆਦਾ, ਜ਼ਿਆਦੇ ਤੋਂ ਜ਼ਿਆਦਾ ਵੱਧਦਾ ਹੀ ਜਾਂਦਾ। ਮੁਸੀਬਤ ਇਹੋ ਜਿਹੀ ਆਉਂਦੀ ਜਾਂਦੀ ਵੀ ਆਏ ਸਾਲ ਉਹ ਤੋਂ ਜ਼ਿਆਦਾ ਵੱਧਦੀ ਜਾਂਦੀ ਆ। ਸਾਡੇ ਏਰੀਏ ਨੂੰ ਮਤਲਬ ਨਾ ਤੇ ਸ਼ਹਿਰ ਵਾਲੇ ਕੋਈ ਝੱਲ ਸਕਦਾ, ਆਹਲੀ ਕਲਾਂ ਦਾ ਨਾਂ ਲੈ ਲਈਏ ਤੇ ਨਾ ਕੋਈ ਸਰਕਾਰ ਲੋਨ ਦੇ ਕੇ ਹੀ ਤਿਆਰ ਆ। ਉਹ ਆਂਦੇ ਇਹਨਾਂ ਦੀ ਕਿਸ਼ਤ ਨਹੀਂ ਮੁੜਨੀ, ਇਹਨਾਂ ਤੋਂ ਲਵਾਂਗੇ ਕੀ? ਇਹਨਾਂ ਦਾ ਐਡੀ ਹਾਲਾਤ ਮਾੜੀ ਹੋ ਗਈ ਵੀ ਹੱਦੋਂ ਜ਼ਿਆਦੀ। ਸਾਨੂੰ ਕੋਈ ਵੀ ਝੱਲਣ 'ਚ ਰਾਜੀ ਨਹੀਂਗਾ। ਅਸੀਂ ਤੇ ਐਵੇਂ ਮਿਹਨਤ ਮੂਹਨਤ ਕਰਕੇ, ਟਾਈਮ ਪਾਸ ਧੱਕਾ ਕਰਕੇ ਰੋਟੀਆਂ ਹੀ ਖਾਂਦੇ ਫਿਰਦੇ ਆਂ। ਸਾਡੀ ਕੋਈ ਜ਼ਿੰਦਗੀ ਨਹੀਂ ਇੱਥੇ ਦੁਨੀਆ ਤੇ। ਇਹ ਤੇ ਬੁੱਤ ਖਲੋਤੇ ਦੀਂਹਦੇ ਆਹਲੀ ਦੇ, ਵੀ ਆਹਲੀ ਦੇ ਬੰਦੇ ਬੜੇ ਆ। ਜਿੱਦਣ ਵੋਟਾਂ ਆਉਂਦੀਆਂ ਉਦੋਂ ਬੰਦੇ ਬਹੁਤ ਆ, ਪਰ ਹੁਣ ਸਾਡੇ ਲਈ ਕੁਛ ਵੀ ਨਹੀਂਗਾ। ਅਸੀਂ ਸਰਕਾਰ ਲਈ ਵੀ ਕੁਛ ਨਹੀਂ ਤੇ ਨਾ ਕਿਸੇ ਲਾਲੇ ਦੀ ਤੇ ਨਾ ਕਿਸੇ ਸ਼ਾਹੂਕਾਰ ਲਈ। ਐਦਾਂ ਮੁਸੀਬਤਾਂ ਨਾਲ ਦਿਨ ਕੱਢਣ ਡਏ, ਰਾਤ ਦਿਨ ਕੱਢੀ ਜਾਂਦੇ, ਰੋਟੀ ਖਾ ਕੇ ਸੌਂ ਜਾਈਦਾ। ਪਰ ਔਖਾ ਬਹੁਤ ਸਾਨੂੰ ਰਾਤ ਨੂੰ ਸੌਣ ਦਾ ਇਹ ਚਿੰਤਾ ਲੱਗੀ ਆ ਵੀ ਰਾਤ ਨੂੰ ਸੌਣਾ ਕਿੱਥੇ ਸੌਈਏ, ਪਹੂ ਬਾਹਰ ਕੱਢਾਂਗੇ, ਸਮਾਨ ਕੱਢਾਂਗੇ, ਕੀ ਕਰਾਂਗੇ? ਬਹੁਤ ਏਡੀ ਹਾਲਤ ਮਾੜੀ ਦਿਖਣ ਡਈ ਅੱਜ ਪਾਣੀ ਦੀ। ਪਾਣੀ ਜ਼ਿਆਦਾ ਚੜ੍ਹੀ ਜਾਂਦਾ ਵਾ। ਜੇ ਤੇ ਅੱਜ ਚੜ੍ਹਦਾ ਹੋਵੇ ਫੇਰ ਤੇ ਅਸੀਂ ਸੋਚੀਏ ਵੀ ਇਹਨੇ ਕੀ ਪਤਾ ਇੱਥੇ ਕੁ ਖਲੋ ਜੇ। ਇਹ ਸਾਡੇ ਪਿਛਲੇ ਸਾਲ ਉਹ ਤੋਂ ਵੀ ਜ਼ਿਆਦਾ, ਉਹ ਤੋਂ ਗਾਂਹ ਸਾਨੂੰ ਆਹ ਘਰਾਂ ਤੋਂ ਬਾਹਰ ਕੱਢਿਆ ਦੋ ਤਿੰਨ ਵਾਰ ਇਹਨੇ। ਉਹ ਸਮਾਂ ਅੱਜ ਆ ਗਿਆ ਵਾ ਤੇ ਕੀ ਕਰਾਂਗੇ? ਸਾਡੇ ਕੋਈ ਵੱਸ ਦਾ ਰੋਗ ਨਹੀਂਗਾ।
ਕਿਉਂਕਿ ਬਹੁਤ ਸਾਰੇ ਕਿਸਾਨਾਂ ਨੇ ਕਰਜ਼ ਵੀ ਲਿਆ ਹੁੰਦਾ ਹੈ।
ਬਹੁਤ।
ਤੇ ਜਿਹੜੀ ਮਸ਼ੀਨਰੀ ਵੀ ਹੈ, ਖੇਤੀਬਾੜੀ ਦੇ ਸੰਦ ਵੀ ਨੇ, ਉਹ ਵੀ ਜਿਹੜੇ ਨੇ ਲੋਨ ਤੇ ਹੁੰਦੇ ਆ।
ਲੋਨ ਤੇ ਹੀ ਆ।
ਤੇ ਮਤਲਬ ਇਸ ਚੀਜ਼ 'ਚ ਉੱਭਰ ਪਾਉਣਾ ਕਿੰਨਾ ਕੁ ਮੁਸ਼ਕਲ ਹੈ?
ਬਹੁਤ ਜ਼ਿਆਦਾ ਮੁਸ਼ਕਲ ਆ। ਤੁਹਾਨੂੰ ਪਹਿਲਾਂ ਦੱਸ ਚੁੱਕਾ ਮੈਂ ਵੀ ਸਾਡਾ ਕਰਜ਼ਾ ਜਿਹੜਾ ਇੰਨਾ ਜ਼ਿਆਦਾ ਹੋ ਚੁੱਕਾ ਵਾ, ਮਸ਼ੀਨਰੀ ਤੇ ਵੀ, ਪਸ਼ੂਆਂ ਤੇ ਵੀ, ਮਤਲਬ ਹਰ ਇੱਕ ਨੇ ਲੋਨ ਚੁੱਕੇ ਆ ਤੇ ਉਹਦੀ ਕਿਸ਼ਤ ਦੇਣੀ ਔਖਾ ਹੋ ਗਿਆ ਸਾਨੂੰ। ਸਾਨੂੰ ਸਰਕਾਰ, ਜਦੋਂ ਅਸੀਂ ਪਿੰਡ ਦਾ ਨਾਂ ਲੈ ਲਈਏ, ਸਰਕਾਰ ਵੀ ਕਰਜ਼ਾ ਨਹੀਂ ਦੇ ਕੇ ਰਾਜੀ, ਨਾ ਕੋਈ ਕੰਪਨੀ ਦੇ ਕੇ ਰਾਜੀ ਆ। ਬਹੁਤ ਔਖਾ ਸਾਡੇ ਲਈ।
ਤਾਂ ਸਰਕਾਰ ਅਜਿਹਾ ਕੀ ਉਪਰਾਲਾ ਕਰੇ ਕਿ ਤੁਹਾਡਾ ਜਿਹੜਾ ਜੀਵਨ ਜਿਹੜਾ ਸੁਖਾਲਾ ਹੋਵੇ?
ਸਰਕਾਰ ਇਹ ਅਸੀਂ ਤੇ ਆਹੁੰਦੇ ਵੀ ਸਾਡੇ ਬਾਰੇ ਕੋਈ ਸੋਚ ਕੇ ਸਾਡਾ ਕੋਈ ਕਰਜ਼ਾ ਕੁਰਜ਼ਾ ਮਾਫ ਕੀਤਾ ਜਾਵੇ, ਲੋਨ ਲਾਨ ਚੁੱਕੇ ਉਹ ਮਾਫ ਕੀਤੇ ਜਾਣ ਤੇ ਦੁਨੀਆ ਥੋੜ੍ਹੀ ਬਾਹਲੀ ਸੌਖੀ ਹੋ ਜਾਏ, ਰੋਟੀ ਸੌਖੀ ਖਾਊਗੀ। ਗਾਂਹ ਆਉਣ ਵਾਲੇ ਸਮੇਂ 'ਚ ਕੋਈ ਮਿਹਨਤ ਖੱਪਤ ਕਰਕੇ ਖਾਈ ਜਾਊ। ਹੁਣ ਤੇ ਅਸੀਂ ਵਿਆਜ ਨਹੀਂ ਲਾਹ ਸਕਦੇ, ਲੋਨ ਕਿੱਥੋਂ ਮੋੜਾਂਗੇ, ਕਰਜ਼ੇ ਕਿੱਥੋਂ ਮੋੜਾਂਗੇ ਵਾਪਸ?
ਜ਼ਮੀਨਾਂ ਤੇ ਹੀ। ਆ ਸਾਡੇ
ਪੱਕੇ ਹੱਲ ਦੀ ਮੰਗ ਆ ਰਹੀ ਹੈ ਕਿ ਕਿਉਂਕਿ ਲਗਾਤਾਰ ਬਿਆਸ ਜਿਹੜਾ ਹੈ ਉਹ ਇਸ ਇਲਾਕੇ ਨੂੰ ਮਾਰ ਕਰ ਰਿਹਾ ਹੈ, ਕਿਸਾਨ ਮੰਗ ਕਰ ਰਹੇ ਨੇ ਕਿ ਇਹਦਾ ਪੱਕਾ ਹੱਲ ਹੋਵੇ।
ਬਹੁਤ ਜ਼ਿਆਦਾ। ਪੱਕਾ ਹੱਲ ਤੇ ਹੁਣ ਗੌਰਮੈਂਟ ਇਹੋ ਹੀ ਕਰੇ ਵੀ ਬੰਨ ਬੁੰਨ ਨੂੰ ਬੰਨ ਕੇ ਉਹਦੇ ਨਾਲ ਕੋਈ ਪੱਥਰ ਪੁੱਥਰ ਲਾਇਆ ਜਾਵੇ, ਕੋਈ ਉਹਨੂੰ ਸਟੱਡ ਲਾਏ ਜਾਣ ਤੇ ਦੁਨੀਆ ਸੌਖੀ ਹੋ ਜੇ। ਤੇ ਐਦਾਂ ਤੇ ਅਸੀਂ ਸਰਕਾਰ ਤੇ ਹਾਲੀ ਕੁਛ ਨਹੀਂ ਕਰਦੀ, ਅਸੀਂ ਆਪ ਹੀ ਜ਼ਿਮੀਂਦਾਰ ਕਿਸਾਨ ਹੀ ਮਿਹਨਤ ਬੰਦੇ ਦਿਹਾੜੀ ਦੇ ਪਿਆਲੇ, ਉਹਨੂੰ ਮਿੱਟੀ ਮਾਟੀ ਪਾ ਕੇ ਬੰਨ ਲੈਂਦੇ ਤੇ ਉਹ ਫੇਰ ਧੱਕਾ ਮਾਰ ਕੇ ਰੋੜ ਦਿੰਦਾ, ਉਹਦੇ ਅਗਾੜੀ ਕੋਈ ਜ਼ੋਰ ਥੋੜੀ ਆ।
ਸੋ ਲਗਾਤਾਰ ਇਸ ਇਲਾਕੇ ਦੀਆਂ ਕਿਸਾਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਵੱਧਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਬਿਆਸ ਦਰਿਆ ਵੱਡੀ ਮਾਰ ਕਰ ਰਿਹਾ ਹੈ। ਹੁਣ ਕਿਸਾਨਾਂ ਦੇ ਜ਼ਮੀਨਾਂ ਤੋਂ ਬਾਅਦ ਹੁਣ ਘਰਾਂ ਦੇ ਵਿੱਚ ਵੀ ਕੁਝ ਖੇਤਰਾਂ ਦੇ ਵਿੱਚ ਇਸ ਵੱਲੋਂ ਦਸਤਕ ਦਿੱਤੀ ਜਾਣੀ ਸ਼ੁਰੂ ਹੋ ਗਈ ਹੈ ਤੇ ਕਿਸਾਨ ਜਿਹੜੇ ਨੇ ਉਹ ਕਰਜ਼ ਦੇ ਵਿੱਚ ਪਹਿਲਾਂ ਹੀ ਡੁੱਬੇ ਹੋਏ ਨੇ। ਨਾ ਤਾਂ ਉਹਨਾਂ ਨੂੰ ਆੜ੍ਹਤੀ ਝੱਲ ਰਿਹਾ ਹੈ, ਨਾ ਬੈਂਕ ਝੱਲ ਰਹੀ ਹੈ ਤੇ ਨਾ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਸਰਕਾਰ ਹੀ ਝੱਲ ਰਹੀ ਹੈ। ਇਹਨਾਂ ਹਾਲਾਤਾਂ ਦੇ ਵਿੱਚੋਂ ਗੁਜ਼ਰ ਰਹੇ ਨੇ, ਉਹਨਾਂ ਨੂੰ ਇਹਨਾਂ ਹਾਲਾਤਾਂ ਤੋਂ ਮੁਕਤੀ ਕਦੋਂ ਮਿਲੇਗੀ ਇਹ ਤਾਂ ਸਮਾਂ ਹੀ ਦੱਸੇਗਾ। ਕੈਮਰਾ ਪਰਸਨ ਸਣੀ ਦੇ ਨਾਲ ਮੈਂ ਵਰੁਣ ਸ਼ਰਮਾ, Rozana Spokesman ਟੀਵੀ, ਸੁਲਤਾਨਪੁਰ ਲੋਧੀ।